ਹੈਲੋ ਗਾਇਸ ਕਿਦਾਂ ਹਾਲ ਚੱਲ ਮਿਲ ਕਰਦੀ ਹਾਂ ਸਭ ਬਦਕਿਆ ਹੋਗੇ ਖੂਬ ਮੇਜ ਹੋਗੇ ਕਿਤੇ ਵੀ ਹੋਗੇ ਆਪਣੇ ਜ਼ਿੰਕੀ ਨੂੰ ਘਰ ਪੂਰੀ ਇੰਜੋਏ ਕਰਦੇ ਹੋਗੇ ਉਪਰ ਵਾਲਾ ਤੁਹਾਨੂੰ ਉੱਚੀ ਚੜ੍ਹਦੀ ਕਲਾ ਚ ਰੱਖੇ ਖੁਸ਼ਹਾਲ ਰੱਖੇ ਜਿੱਥੇ ਵੀ ਰੱਖੇ ਖੁਸ਼ ਰਹਿੋ ਸਾਡੀਆਂ ਦੁਆਵਾਂ ਸਾਡਾ ਪਿਆਰ ਹਮੇਸ਼ਾ ਆਪਣੇ ਵੀਵਰਸ ਦੇ ਨਾਲ ਹੈ ਤੇ ਹਮੇਸ਼ਾ ਹੱਸਦੇ-ਖੱਸਦੇ ਰਹੋ ਤੇ ਆਪਾਂ ਆਪਣੀ ਸਾਰੀ ਸੰਗਤ ਦਾ ਵੈਲਕਮ ਕਰਦੇ ਜੀ ਆਪਣੇ ਚੈਨਲ ਵਾਹ ਪੰਜਾਬੀ ਰੀਐਕਸ਼ਨ ਤੇ ਤੇ ਆਪਾਂ ਦੇਖਣ ਜਾ ਰਹੇ ਹਾਂ ਜੀ ਇੱਕ ਬਹੁਤ ਹੀ ਜ਼ਿਆਦਾ ਵਧੀਆ ਵੀਡੀਓ ਕਿਉਂਕਿ ਮੈਨੂੰ ਇਹ ਵੀਡੀਓ ਦੇਖਣ ਦਾ ਬਹੁਤ ਬੇਤਾਬੀ ਨਾਲ ਇੰਤਜ਼ਾਰ ਸੀ ਕਾਫੀ ਸਾਰੀਆਂ ਵੀਡੀਓਜ਼ ਦੇਖੀਆਂ ਸਨ ਜਿਨ੍ਹਾਂ ਇਹ ਸਾਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਸਨ ਮਤਲਬ ਕਿ ਸਿੱਖ ਬਹੁਤ سارے ਸਿੱਖ ਸਨ ਜਿਹੜੇ ਸ਼ਹੀਦ ਹੋਏ ਸਨ ਉਹਨਾਂ ਦੀਆਂ ਵੀਡੀਓ ਦੇਖੀਆਂ ਸਨ ਲੇਕਿਨ ਮੈਂ ਉਹ ਵੀਡੀਓ ਦੇਖਣਾ ਚਾਹ ਰਹੀ ਸੀ ਜਿੱਦੇ ਵਿੱਚ ਉਹਦਾ ਵਜ਼ੀਰ ਖਾਨ ਦਾ ਐਂਡ ਕੀਤਾ ਜਾਏ ਉਹਨੂੰ ਖਤਮ ਕੀਤਾ ਜਾਏ ਠੀਕ ਹੈ ਤੇ ਅੱਜ ਆਪਾਂ ਦੇਖਣ ਜਾ ਰਹੇ ਹਾਂ ਜੀ ਵਜ਼ੀਰ ਖਾਨ ਦੀ ਵੀਡੀਓ ਜਿਹਦੇ ਵਿੱਚ ਵਜ਼ੀਰ ਖਾਨ ਨੂੰ ਖਤਮ ਕਰ ਦਿੱਤਾ ਗਿਆ ਜੀ ਆਪਾਂ ਉਹ ਵੀਡੀਓ ਦੇਖਣ ਜਾ ਰਹੇ ਹਾਂ ਤੇ ਦੇਖਦੇ ਹਾਂ ਜੀ ਕਿਹੜਾ ਇੰਨਾ ਬਹਾਦਰ ਬੰਦਾ ਹੈ ਮੇਰਾ ਖਿਆਲ ਹੈ ਬੰਦਾ ਸਿੰਘ ਬਹਾਦਰ ਜਿਹੜਾ ਹੈ ਨਾ ਉਹਨੇ ਸਿੱਖ ਇਹਨੂੰ ਵਜ਼ੀਰ ਖਾਨ ਨੂੰ ਨਾ ਖਤਮ ਕੀਤਾ ਤੇ ਦੇਖਦੇ ਹਾਂ ਕਿਦਾਂ ਕੀਤਾ ਸਾਰੀ ਹਿਸਟਰੀ ਜਾਣਦੇ ਆ ਪਹਿਲੇ ਵੀਡੀਓ ਦੇਖ ਲੈਂਦੇ ਆ ਬਾਕੀ ਕੱਲਾ ਬਾਅਦ ਵਿੱਚ ਕਰਦੇ ਆ ਜੀ ਲੈ ਕੇ ਸਟ੍ਰੈਕਟਿਡ ਘੋੜਿਆਂ ਦੇ ਮਗਰ ਪਾ ਲਿਆ ਵਜ਼ੀਰ ਖਾਨ 20 ਕਿਲੋਮੀਟਰ ਉਹਨੂੰ ਕੜੀਸਕੇ ਸਰੰਦ ਲੈ ਕੇ ਗਏ ਹੰਕਾਰ ਆਏ ਨੇ ਜਿੱਥੇ ਸਾਹਿਬਜ਼ਾਦਿਆਂ ਨੂੰ ਹੀ ਹੰਦ ਚ ਨਵਾਇਆ ਸੀਗਾ ਉਹੀ ਵਜ਼ੀਰ ਖਾਨ ਨੂੰ ਅੱਜ ਲਹੂ ਲਹਾਨ ਗੁਰੂ ਦੇ ਸਿੱਖ ਤਰੰਦ ਦੀਆਂ ਗਲੀਆਂ ਚ ਕਸੀਟ ਰਹੇ ਨੇ ਸਰਹੰਦ ਦੇ ਸਾਰੇ ਲੋਕਾਂ ਦੇ ਸਾਹਮਣੇ ਇੱਕ ਝੰਡਾ ਦਾ ਦਰਖਤ ਸੀਗਾ ਰੱਸਾ ਪਾ ਕੇ ਉਹਨੂੰ ਝੰਡੇ ਦੇ ਦਰਖਤ ਤੇ ਪੱਕਾ ਟੰਗੇ ਆ ਗਿਆ ਉਦੋਂ ਬਾਅਦ ਗਿਰਜਾਂ ਬਾਜ ਆ ਕੇ ਉਹਨੂੰ ਨੋਚ ਨੋਚ ਕੇ ਉਹਦੇ ਸ਼ਰੀਰ ਨੂੰ ਖਾਦਾ ਤੇ ਉਹ ਤੜਫੜ ਕੇ ਮਰਿਆ ਆ ਅੰਤ ਵਜ਼ੀਰ ਖਾਨ ਨੂੰ ਪਾਪਾ ਬੰਦਾ ਸਿੰਘ ਬਹਾਦਰ ਨੇ ਕੀਤਾ ਸਵੇਰੇ ਇਹ 12 ਮਈ 1710 ਨੂੰ ਉੱਥੇ ਯੁੱਧ ਹੋਇਆ ਸੀ ਸਾਹਿਬਜ਼ਾਦੇ ਦੀ ਸ਼ਹਾਦਤ ਤੋਂ 5 ਸਾਲ ਬਾਅਦ ਕਹਿੰਦੇ ਨੇ ਵੀ ਜਿਹੜੀ ਵਜ਼ੀਰ ਖਾਂ ਦੀ ਫੌਜ ਸੀ ਅੱਠ ਉਹਦੇ ਕੋਲ ਹਾਥੀ ਸੀਗੇ ਵੱਡੇ ਵੱਡੇ ਹਾਥੀ ਵੱਡੀਆਂ ਵੱਡੀਆਂ ਤੋਪਾਂ ਹਜ਼ਾਰਾਂ ਦੀ ਗਿਣਤੀ 'ਚ ਉਹਦੇ ਕੋਲ ਘੋੜ ਸਵਾਰ ਤੇ ਇਧਰ ਜਿਹੜੀ ਸਿੱਖਾਂ ਦੀ ਫੌਜ ਸੀ ਇਹਨਾਂ ਕੋਲ ਨਾਰਮਲ ਹਥਿਆਰ ਤਲਵਾਰਾਂ ਨੀਜੇ ਤੀਰ ਕਮਾਨ ਤੋਪਾਂ ਨਾਲ ਉਹਨਾਂ ਨੇ ਸਭ ਤੋਂ ਅੱਗੇ ਜਿਹੜੇ ਵਜ਼ੀਰ ਖਾਂ ਦੇ ਹਾਥੀ ਸੀਗੇ ਉਹਦੇ ਹਾਥੀਆਂ ਤੇ ਹਮਲਾ ਕਰਤਾ ਹਾਥੀ ਕਈ जख्मी ਹੋ ਗਏ ਹਾਥੀ ਪਿੱਛੇ ਨੂੰ ਭੱਜਣ ਲੱਗ ਗਏ ਇੱਕ ਹੋਰ ਚਾਲ ਖੇਡੀ ਸੀ ਵਜ਼ੀਰ ਖਾਨ ਨੇ ਜਦੋਂ ਬਾਬਾ ਹੁੰਦ ਸਿੰਘ ਬਾਦਰ ਤਿਆਰੀ ਕਰ ਰਹੇ ਸੀ ਜੰਗ ਦੀ ਭਾਈ ਬਾਦ ਸਿੰਘ ਬਚਾਲੇ ਆ ਗਿਆ ਵਜ਼ੀਰ ਖਾਨ ਨੇ ਨੀਜਾ ਮਾਰਿਆ ਭਾਈ ਬਾਦ ਸਿੰਘ ਵੱਲ ਨੀਜਾ ਮਾਰਿਆ ਜਦੋਂ ਭਾਈ ਬਾਦ ਸਿੰਘ ਵੱਲ ਉਹਨਾਂ ਨੇ ਬੁੱਚ ਲਿਆ ਨੀਜਾ ਉਹਨਾਂ ਨੇ ਬੁੱਚ ਕੇ ਵਾਪਸ ਮਾਰਿਆ ਵਜ਼ੀਰ ਖਾਨ ਥੱਲੇ ਡਿੱਗ ਗਿਆ ਵਜ਼ੀਰ ਖਾਨ ਥੱਲੇ ਡਿੱਗੇ ਦੇਖਦੇ ਨਾ ਤੀਰ ਮਾਰਿਆ ਸਿਰ ਪਾਈ ਬਾਦ ਸਿੰਘ ਦੇ 5 ਵਜੇ ਆ ਵਜ਼ੀਰ ਖਾਨ ਪਾਪੀ ਨੇ ਬਾਬਾ ਜ਼ੋਰਾਵਾਰ ਸਿੰਘ ਤੇ ਬਾਬਾ ਫਤੇ ਸਿੰਘ ਨੂੰ ਸ਼ਹੀਦ ਕਰਾਇਆ ਸੀ ਰੱਬ ਦੇ ਰੰਗ ਦੇਖੋ ਕਿ ਵਜ਼ੀਰ ਖਾਨ ਦਾ ਅੰਤ ਵੀ ਭਾਈ ਫਤੇ ਸਿੰਘ ਦੀ ਤਲਵਾਰ ਚੋਂ ਹੋਇਆ ਭਾਈ ਫਤੇ ਸਿੰਘ ਯੋद्धा ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ ਸਰਹੰਦ ਫਿਰ ਫਤਿਹ ਕਰ ਲਿਆ ਸਿੱਖਾਂ ਨੇ ਪਹਿਲਾ ਜਿਹੜਾ ਸਿੱਖ ਰਾਜ ਖਾਲਸਾ ਰਾਜ ਪਹਿਲਾ ਜਿਹੜਾ قائم ਹੋਇਆ ਉਹ ਸਰਹੰਦ ਵਿੱਚ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ 3 ਕਰੋੜ ਰੁਪਇਆ ਕਬਜ਼ੇ ਚ ਲਿਆ ਔਰ ਉਹ ਕਿਸੇ ਨਿਰਦੋਸ਼ਾਂ ਨੂੰ ਲੁੱਟਿਆ ਨਹੀਂ ਹੈਗਾ ਕਿਸੇ ਕਿਸੇ ਦੇ ਘਰ ਚ ਡਾਕਾ ਨਹੀਂ ਮਾਰਿਆ ਹੈਗਾ 3 ਕਰੋੜ ਰੁਪਇਆ ਗੱਡਿਆਂ ਤੇ ਲੱਦ ਕੇ ਫਿਰ ਉਹਨਾਂ ਨੇ ਲੋਗੜ ਭੇਜਿਆ ਵਾ ਬਾਬਾ ਬੰਦਾ ਸਿੰਘ ਬਹਾਦਰ ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਕੱਟ ਕੀਤਾ ਉਹਤੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਸੁੱਚਾ ਆਨੰਦ ਹਜੇ ਵੀ ਉਸੇ ਹੀ ਸ਼ਹਿਰ ਚ ਫਿਰਦਾ ਹੈ ਕਿਉਂ ਨਹੀਂ ਨਿਕਲਿਆ ਉਹ ਕਿਉਂ ਨਹੀਂ ਭੱਜ ਪਾਇਆ ਜਦੋਂ ਗੁਰੂ ਸਾਹਿਬ ਤੋਂ ਥਾਪੜਾ ਲੈ ਕੇ ਬੰਦਾ ਸਿੰਘ ਬਹਾਦਰ ਇੱਥੇ ਪਹੁੰਚੇ ਪੰਜਾਬ ਤਾਂ ਉਹਨਾਂ ਨੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਤੋਂ ਆਜ਼ਾਦ ਕਰਵਾਏ ਤਾਂ ਵਜ਼ੀਨ ਖਾਨ ਘਬਰਾ ਗਿਆ ਐਡੀ ਵੱਡੀ ਫੌਜ ਦਾ مالک ਬੰਦਾ ਸਿੰਘ ਬਹਾਦਰ ਤੋਂ ਘਬਰਾਇਆ ਬੈਠਾ ਸੀ ਉਸ ਟਾਈਮ ਬੰਦਾ ਸਿੰਘ ਬਹਾਦਰ ਦੀ ਜਿਹੜੀ ਫੌਜ ਦੀ ਟੁਕੜੀ ਸੀ ਉਹ ਇੱਥੇ ਰਹਿੰਦੀ ਸੀ ਛੱਤ ਮਨੂਰ ਉਸ ਟਾਈਮ ਛੱਤ ਮਨੂਰ ਤੋਂ ਸਰਹੰਦ ਤਕਰੀਬਨ ਮੇਰੇ ਖਿਆਲ 30 ਕਿਲੋਮੀਟਰ ਦੂਰ ਹੋਣਾ ਹੁਣ ਬੰਦਾ ਸਿੰਘ ਬਹਾਦਰ ਦੀ ਅੱਖ ਸੀ ਜਿਹੜੀ ਨਾ ਉਹ ਸਰਾਂ ਦਤੇ ਸੀ ਤਾਂ ਵਜ਼ੀਰ ਖਾਨ ਨੇ ਕੀ ਚਾਲ ਚੱਲੀ ਵਜ਼ੀਰ ਖਾਨ ਕਹਿੰਦਾ ਵੀ ਬੰਦਾ ਸਿੰਘ ਬਹਾਦਰ ਮੇਰੇ ਤੇ ਹਮਲਾ ਕਰੇ ਉਸ ਤੋਂ ਪਹਿਲਾਂ ਮੈਂ ਹੀ ਉਹਦੇ ਤੇ ਹਮਲਾ ਕਰਦਾ ਫੌਜ ਦੀ ਭਰਤੀ ਖੋਲਤੀ ਆਸ-ਪਾਸ ਦੇ ਜਿਹੜੇ ਮੁਗਲ ਸੀਗੇ ਜਿਹੜੇ ਬਲੋਚ ਸੀਗੇ ਤੇ ਜਿਹੜੇ ਪਠਾਨ ਸੀ ਉਹਨਾਂ ਕੋਲ ਜਾ ਕੇ ਉਹਨਾਂ ਨੇ ਮਿੰਤਾਂ ਤਰਲੇ ਕਰਨ ਲੱਗ ਗਿਆ ਜਹਾਦ ਦੇ ਨਾਮ ਤੇ ਇਸਲਾਮ ਧਰਮ ਦੇ ਨਾਮ ਤੇ ਵੀ ਮੇਰਾ ਸਾਥ ਦਿਓ ਤੁਸੀਂ ਦਿੱਲੀ ਤੋਂ ਹਥਿਆਰ ਮੰਗਾਉਣੇ ਸ਼ੁਰੂ ਕਰਤੇ 1 ਲੱਖ ਦੀ ਕਹਿੰਦੇ ਉਹਨੇ ਫੌਜ ਤਿਆਰ ਕਰ ਲਈ ਸੀ ਬਾਬਾ ਬੰਦਾ ਸਿੰਘ ਬਹਾਦਰ ਕੋਲ ਸਿਰਫ 30-40 ਹਜ਼ਾਰ ਦੀ ਫੌਜ ਸੀਗੀ ਬਾਬਾ ਬੰਦਾ ਸਿੰਘ ਬਹਾਦਰ ਛੱਤ ਬਨੂੜ ਤੋਂ ਚੱਲਦੇ ਨੇ ਸਰੰਦ ਤੇ ਹਮਲਾ ਕਰਨ ਲਈ ਛੱਪੜ ਜਿੜੀ ਉਹ ਪਹੁੰਚਦੇ ਨੇ ਛੱਪੜ ਜਿੜੀ ਜਾ ਕੇ ਉਹਨਾਂ ਨੂੰ ਖਬਰ ਮਿਲਦੀ ਆ ਕਿ ਸਰਹ ਕੇ ਵਜ਼ੀਰ ਖਾਂ ਦੀਆਂ ਫੌਜਾਂ ਸਰੰਦ ਤੋਂ ਚੱਲ ਪਈਆਂ ਨੇ ਤਾਂ ਉਹ ਉਸੇ ਜਗ੍ਹਾ ਤੇ ਰੁਕ ਗਏ ਜਿਹਨੂੰ ਹੁਣ ਚੱਪੜ ਜਿੜੀ ਕਹਿੰਦੇ ਨੇ ਨਾ ਬਦਲ ਕੇ ਨਾਮ ਉਹਦਾ ਚੱਪੜ ਜਿੜੀ ਕਹਿੰਦੇ ਨੇ ਹੁਣ ਉਹਨੂੰ ਜਿੱਥੇ ਜੰਗ ਹੋਈ ਆ ਉਹਦਾ ਅਸਲ ਨਾਮ ਸੀਗਾ ਛੱਪੜ ਛਿੜੀ ਛੱਪੜਾਂ ਦੀ ਛਿੜੀ ਸੀ ਇਸ ਕਰਕੇ ਉਹਨੂੰ ਛੱਪੜ ਛਿੜੀ ਕਹਿੰਦੇ ਸੀ ਸਵੇਰੇ ਇਹ 12 ਮਈ 1710 ਨੂੰ ਉੱਥੇ ਯੁੱਧ ਹੋਇਆ ਸੀ ਸਾਹਿਬਜ਼ਾਦੇ ਦੀ ਸ਼ਹਾਦਤ ਤੋਂ 5 ਸਾਲ ਬਾਅਦ ਕਹਿੰਦੇ ਨੇ ਵੀ ਜਿਹੜੀ ਵਜ਼ੀਰ ਖਾਨ ਦੀ ਫੌਜ ਸੀ 8 ਉਹਦੇ ਕੋਲ ਹਾਥੀ ਸੀਗੇ ਵੱਡੇ ਵੱਡੇ ਹਾਥੀ ਵੱਡੀਆਂ ਵੱਡੀਆਂ ਤੋਪਾਂ ਮਤਲਬ ਹਜ਼ਾਰਾਂ ਦੀ ਗਿਣਤੀ 'ਚ ਉਹਦੇ ਕੋਲ ਕੋੜ ਸਵਾਰ ਪਰ ਇਧਰ ਜਿਹੜੀ ਸਿੱਖਾਂ ਦੀ ਫੌਜ ਸੀ ਇਹਨਾਂ ਕੋਲ ਨਾਰਮਲ ਹਥਿਆਰ ਤਲਵਾਰਾਂ ਨੇਜੇ ਤੀਰ ਕਮਾਨ ਕੁਸ਼ਕ ਗਿਣਮੀਆਂ ਚੁਣਮੀਆਂ ਬੰਦੂਖਾਂ ਸੀਗੀਆਂ ਕਹਿੰਦੇ ਤੇ 6 ਤੋਪਾਂ ਸੀ ਇਹਨਾਂ ਕੋਲ ਪਰ ਇਹਨਾਂ ਕੋਲ ਜਿਹੜੀ ਚੀਜ਼ ਸੀ ਉਹ ਮੁਗਲਾਂ ਕੋਲ ਨਹੀਂ ਸੀ ਇਹਨਾਂ ਕੋਲ ਜਜ਼ਬਾ ਜਨੂਨ ਗੁਰੂ ਸਾਹਿਬ ਦਾ ਓਟ ਆਸਰਾ ਯਾ ਅਲੀ ਯਾ ਅਲੀ ਦੇ ਨਾਰੇ ਲੱਗ ਰਹੇ ਨੇ ਉੱਚੀ ਉੱਚੀ ਇਧਰੋਂ ਸਿੱਖ ਫੌਜਾਂ ਦੇ ਅਕਾਲ ਅਕਾਲ ਦੇ ਨਾਰੇ ਲੱਗ ਰਹੇ ਨੇ ਪੱਬਾ ਬੰਦਾ ਸਿੰਘ ਬਹਾਦਰ ਉਦੋਂ ਇੱਕ ਟਿੱਲੇ ਤੇ ਬੈਠ ਗਏ ਟਿੱਲਾ ਇੱਕ ਟਿੱਬੇ ਦੀ ਤਰ੍ਹਾਂ ਉੱਥੇ ਬੈਠ ਕੇ ਸਾਰੀ ਉਹ ਨੀਤੀ ਘਟ ਰਹੇ ਸੀਗੇ ਫੌਜਾਂ ਲੜ ਰਹੀਆਂ ਸੀਗੀਆਂ ਵਜ਼ੀਰ ਖਾਨ ਦੀ ਜਿਹੜੀ ਫੌਜ ਸੀਗੀ ਉਹ ਚ ਸਭ ਤੋਂ ਅੱਗੇ ਹਾਥੀ ਸੀਗੇ ਵੱਡੇ ਵੱਡੇ ਹਾਥੀ ਉਦੋਂ ਪਿੱਛੋਂ ਫਿਰ ਤੋਪਾਂ ਸੀਗੀਆਂ ਫਿਰ ਉਦੋਂ ਪਿੱਛੇ ਘੋੜ ਸਵਾਰ ਸੀਗੇ ਫਿਰ ਉਦੋਂ ਪਿੱਛੇ ਜਿਹੜੇ ਪੈਦਲ ਚੱਲਣ ਵਾਲੇ ਹੁੰਦੇ ਨੇ ਉਹ ਹੁੰਦੇ ਨੇ ਬਾਬਾ ਬੱਦਾ ਸਿੰਘ ਬਹਾਦਰ ਦੀ ਸਟ੍ਰੈਟਜੀ ਦੇਖੋ ਉਹਨਾਂ ਨੇ ਕੀ ਕੀਤਾ ਨਾ ਉਹਨਾਂ ਕੋਲ ਜਿਹੜੀਆਂ ਤੋਪਾਂ ਸੀਗੀਆਂ ਉਹ ਤੋਪਾਂ ਨਾਲ ਉਹਨਾਂ ਨੇ ਸਭ ਤੋਂ ਅੱਗੇ ਜਿਹੜੇ ਵਜ਼ੀਰ ਖਾਨ ਦੇ ਹਾਥੀ ਸੀਗੇ ਉਹਦੇ ਹਾਥੀਆਂ ਤੇ ਹਮਲਾ ਕਰਤਾ ਹਾਥੀ ਕਈ ਜ਼ਖਮੀ ਹੋ ਗਏ ਹਾਥੀ ਪਿੱਛੇ ਨੂੰ ਭੱਜਣ ਲੱਗ ਗਏ ਮੁਗਲਾਂ ਦੀ ਫੌਜਾਂ ਹੀ ਚਲਤੀਆਂ ਉਦੋਂ ਬਾਅਦ ਉਹਨਾਂ ਨੇ ਕੀ ਕੀਤਾ ਮੁਗਲਾਂ ਨੇ ਕੀ ਕੀਤਾ ਮੁਗਲਾਂ ਨੇ ਵਜ਼ੀਰ ਖਾਨ ਦੀ ਫੌਜ ਨੇ ਤੋਪਾਂ ਨਾਲ ਹਮਲਾ ਕਰਤਾ ਤਾਂ ਜਿਹੜੇ ਬੰਦਾ ਸਿੰਘ ਬਹਾਦਰ ਦੀ ਸਿੱਖਾਂ ਦੀ ਫੌਜ ਸੀਗੀ ਉਹ ਇਧਰ ਝਿੜੀ ਵਾਲੇ ਪਾਸੇ ਸੀ ਜਦੋਂ ਉਹਨਾਂ ਨੇ ਹਮਲਾ ਕੀਤਾ ਇਹ ਦਰਖਤਾਂ ਦੇ ਉਹਲੇ ਲੁਕ ਜਾਂਦੇ ਸੀ ਫਿਰ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਆਪਣੀਆਂ ਤੋਪਾਂ ਅੱਗੇ ਕੱਢੀਆਂ ਤੋ ਇਹਨਾਂ ਨੇ ਆਪਣੀਆਂ ਤੋਪਾਂ ਨਾਲ ਉਹਨਾਂ ਦੀਆਂ ਤੋਪਾਂ 'ਲੇ ਮਾਰਦੇ ਸਾਰੇ ਤੋਪਾਂ 'ਚ ਉਹਨਾਂ ਦੀਆਂ ਤੋਪਾਂ 'ਚ ਸਨਸਰੈ ਹੋ ਗਈ ਜਿਵੇਂ ਉਦੋਂ ਬਾਅਦ ਕੀ ਕੀਤਾ ਜਿਹੜੇ ਘੋੜਸਵਾਰ ਸੀਗੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਫੌਜ ਦੇ ਘੋੜਸਵਾਰ ਸੀ ਉਹ ਵਜ਼ੀਰ ਖਾਨ ਦੀ ਫੌਜ ਚ ਚੱਲ ਗਏ ਬੜਾ ਟੁਕੀ ਕਰਨ ਲੱਗ ਗਏ ਉੱਥੇ ਇੱਕ ਹੋਰ ਚਾਲ ਖੇਡੀ ਸੀ ਵਜ਼ੀਰ ਖਾਨ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤਿਆਰੀ ਕਰ ਰਹੇ ਸੀ جنگ ਦੀ ਹਜੇ ਨਹੀਂ ਪਹੁੰਚੇ ਸੀ ਸੁਚਾਨੰਦ ਦੇ ਭਤੀਜੇ ਨੂੰ 1000 ਹਿੰਦੂ ਫੌਜੀ ਦੇ ਕੇ ਭੇਜਦੇ ਤੁਸੀਂ ਜਾਓ ਕਿ ਬੰਦਾ ਸਿੰਘ ਬਹਾਦਰ ਦੀ ਫੌਜ ਚ ਰਲ ਜਾਓ جنگ ਵਾਲੇ ਦਿਨ ਤੁਸੀਂ ਬਕਾਬਤ ਕਰਦੇ ਹੋ ਉਥੋਂ ਤੁਸੀਂ ਆ ਜਿਓ ਮੇਰੇ ਵੱਲ ਉਹਨਾਂ ਦੇ ਹੌਸਲੇ ਪਸਤ ਹੋ ਜਾਣਗੇ ਚੱਲ ਗਿਆ ਹੌਸ ਸਚਨੰਦ ਦਾ ਭਤੀ ਜਵਾਬਾ ਬਾਬਾ ਬੰਦਾ ਸਿੰਘ ਬਹਾਦਰ ਕੋਲ ਕਹਿੰਦਾ ਜੀ ਮੈਂ ਹਿੰਦੂ ਫੌਜ ਲੈ ਕੇ ਆਇਆ ਆ ਵਜ਼ੀਰ ਖਾਨ ਤੋਂ ਅਸੀਂ ਬਗਾਵਤੀ ਹੋ ਗਏ ਕਿ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਆ ਅਸੀਂ ਉਹਨਾਂ ਦੇ ਜ਼ੁਲਮਾਂ ਤੋਂ ਤੰਗ ਆ ਬਾਬਾ ਬੰਦਾ ਸਿੰਘ ਬਹਾਦਰ ਹੁਣ ਸੂਝਵਾਨ ਸੀਗੇ ਉਹਨਾਂ ਨੇ ਰਲਾ ਤਾਂ ਲਿਆ ਆਪਦੀ ਫੌਜ ਉਹਨਾਂ ਨੂੰ ਸਭ ਤੋਂ ਮਗਰ ਰੱਖਿਆ ਉਹਨਾਂ ਨੂੰ ਮੂਰੇ ਨਹੀਂ ਲਾਇਆ ਉਹਨਾਂ ਨੂੰ ਉਹੀ ਕੰਮ ਹੋਇਆ ਫਿਰ ਸਚਨੰਦ ਨੇ ਫਿਰ ਆਪਦੀ ਚਾਲ ਖੇਲੀ ਸਚਨੰਦ ਨੇ ਕੀਤਾ ਇਸ਼ਾਰਾ ਜਿਹੜੇ ਉਹਦੇ ਨਾਲ ਦੇ ਸੀਗੇ ਹਿੰਦੂ ਉਹ ਫਿਰ ਉੱਥੇ ਝੂਠ ਬੋਲਣ ਲੱਗੇ ਮਤਲਬ ਸਿੱਖਾਂ ਦੇ ਪੇਛੇ ਸੀਗੇ ਉਹ ਸਿੱਖਾਂ ਦੀ ਫੌਜ ਸੀਗੇ ਕਹਿੰਦੇ ਜੀ ਮੁਗਲ ਭਾਰੀ ਪੈ ਗਏ ਮੁਗਲ ਭਾਰੀ ਪੈ ਗਏ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਦੀਆਂ ਫੌਜਾਂ ਚ ਥੋੜਾ ਡਰ ਉਸ ਟਾਈਮ ਤੇ ਦੇਖਿਆ ਗਿਆ ਥੋੜਾ ਜਿਹਾ ਮਤਲਬ ਇਹਨਾਂ ਦੇ ਪੈਰ ਥੋੜੇ ਜਿਹੀ ਹਿੱਲ ਗਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਕੀ ਕੀਤਾ ਟਿੱਲੇ ਤੋਂ ਉੱਤਰ ਕੇ ਆਏ ਉੱਤਰ ਕੇ ਆਵਦੀਆਂ ਫੌਜਾਂ ਚ ਖੜੇ ਉੱਥੇ ਜਕਾਰੇ ਲਾਏ ਉਹਨਾਂ ਦਾ ਹੌਸਲਾ ਫੇਰ ਹੋ ਵੀ ਗਿਆ ਜਿਹੜਾ ਪਹਿਲਾ ਟੱਕਰਾ ਹੋਇਆ ਉਹ ਹੋਇਆ ਭਾਈ ਬਾਜ ਸਿੰਘ ਤੇ ਸੁਚਾਨੰਦ ਦਾ ਸੁਚਾਨੰਦ ਵਰਗੇ ਤਾਂ ਹਰਾਮਪੁਣੇ ਕਰਨਯੋਗ ਗਈ ਸੀ ਇਹ ਕੋਈ ਯੋਧੇ ਤਾਂ ਹੈ ਨਹੀਂ ਸੀਗੇ ਭਾਈ ਬਾਦ ਸਿੰਘ ਵਰਗੇ ਯੋਧੇ ਜਦੋਂ ਭਾਈ ਬਾਦ ਸਿੰਘ ਤਲਵਾਰ ਲੈ ਕੇ ਵਧਿਆ ਉਹਦੇ ਵੱਲ ਸੁਚਾਨੰਦ ਡਰ ਗਿਆ ਸੁਚਾਨੰਦ ਭੱਜ ਗਿਆ ਸਰਾਂੰਦ ਨੂੰ ਉਹ ਬਾਅਦ ਚ ਦੱਸਾਂਗੇ ਵੀ ਇਹਦਾ ਕੀ ਹੁੰਦਾ ਹੈ ਹੁਣ ਆਪਾਂ ਦੱਸਦੇ ਹਾਂ ਵੀ ਵਜ਼ੀਰ ਖਾਂ ਦਾ ਅੰਤ ਕਿਵੇਂ ਹੋਇਆ ਇੰਨਾ ਭੈੜਾ ਅੰਤ ਇੰਨਾ ਜ਼ਿਆਦਾ ਭੈੜਾ ਅੰਤ ਹੋਇਆ ਕਿ ਉਹਦੀਆਂ ਸੱਤ ਪੋਸਤਾਂ ਨਾ ਕੰਬਦੀਆਂ ਹੋਣਗੀਆਂ ਇਨੇ ਛੋਟੇ ਛੋਟੇ ਸਹਿਬਜ਼ਾਦਿਆਂ ਤੇ ਤਰਸ ਨਹੀਂ ਖਾਇਆ ਨਿੱਕੀਆਂ ਨਿੱਕੀਆਂ ਜਿੰਦਾਂ ਤੇ ਉਹ ਬੰਦੇ ਦਾ ਇੰਨਾ ਭਿਆਨਕ ਅੰਤ ਹੀ ਹੋਣਾ ਚਾਹੀਦਾ ਸੀ ਕਹਿੰਦੇ ਜਿਹੜਾ ਵਜ਼ੀਰ ਖਾਨ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਲ ਨੂੰ ਵਧਣਾ ਸ਼ੁਰੂ ਹੋਇਆ ਉਹਨੇ ਦੇਖਿਆ ਬਾਬਾ ਬੰਦਾ ਸਿੰਘ ਬਹਾਦਰ ਲੜ ਰਹੇ ਸੀ ਜਦੋਂ ਥੱਲੇ ਆ ਕੇ ਹਰਾਮੀ ਸੀ ਉਹਨੂੰ ਐਂ ਸੀ ਮੈਂ ਪਿੱਠ ਪਿੱਛੋਂ ਮਾਰੂੰਗਾ ਭਾਈ ਬਾਦ ਸਿੰਘ ਬਚਾਲੇ ਆ ਗਿਆ ਵਜ਼ੀਰ ਖਾਨ ਨੇ ਨੀਜਾ ਮਾਰਿਆ ਭਾਈ ਬਾਦ ਸਿੰਘ ਵੱਲ ਨੀਜਾ ਮਾਰਿਆ ਜਦ ਭਾਈ ਬਾਦ ਸਿੰਘ ਵੱਲ ਉਹਨਾਂ ਨੇ ਬੁੱਚ ਲਿਆ ਨੀਜਾ ਉਹਨੇ ਬੁੱਜ ਕੇ ਵਾਪਸ ਮਾਰਿਆ ਵਾਪਸ ਮਾਰਿਆ ਜਦੋਂ ਉਹਦੇ ਘੋੜੇ 'ਚ ਵੱਜਿਆ ਨੇਜਾ ਜਾ ਕੇ ਉਹਦੇ ਘੋੜੇ ਦੇ ਵੱਜਿਆ ਜਦੋਂ ਤਾਂ ਵਜ਼ੀਰ ਖਾਨ ਥੱਲੇ ਡਿੱਗ ਗਿਆ ਵਜ਼ੀਰ ਖਾਨ ਨੇ ਥੱਲੇ ਡਿੱਗਦੇ-ਡਿੱਗਦੇ ਨਾ ਤੀਰ ਮਾਰਿਆ ਤੀਰ ਭਾਈ ਬਾਦ ਸਿੰਘ ਦੇ ਬਾਹਾਂ 'ਚ ਵੱਜਿਆ ਜਦੋਂ ਭਾਈ ਬਾਦ ਸਿੰਘ ਦੀ ਬਾਹਾਂ 'ਚ ਵੱਜਿਆ ਉਹਨੇ ਨਾ ਫਿਰ ਭਾਈ ਬਾਦ ਸਿੰਘ ਵੀ ਡਿੱਗ ਪਏ ਹੋਣੇ ਆ ਉਹਨੇ ਨਾ ਫਿਰ ਤਲਵਾਰ ਨਾਲ ਭਾਈ ਬਾਦ ਸਿੰਘ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਮਾਰ ਤਾਂ ਤਾਂ ਭਾਈ ਫਤੇ ਸਿੰਘ ਸੀਗੇ ਭਾਈ ਫਤੇ ਸਿੰਘ ਨੇ ਨਾ ਉਹਦੇ ਹਮਲੇ ਤੋਂ ਪਹਿਲਾਂ ਹੀ ਨਾ ਜਾ ਕੇ ਹਮਲਾ ਕਰਤਾ ਉਹਦਾ ਮੋਢਾ ਵੜਤਾ ਵਜ਼ੀਰ ਖਾਨ ਦਾ ਇਥੇ ਇੱਕ ਔਤਕ ਦੇਖੋ ਵੀ ਵਜ਼ੀਰ ਖਾਨ ਪਾਪੀ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤੇ ਸਿੰਘ ਨੂੰ ਸ਼ਹੀਦ ਕਰਾਇਆ ਸੀ ਰੱਬ ਦੇ ਰੰਗ ਦੇਖੋ ਕਿ ਵਜ਼ੀਰ ਖਾਨ ਦਾ ਅੰਤ ਵੀ ਭਾਈ ਫਤੇ ਸਿੰਘ ਦੀ ਤਲਵਾਰ ਚੋਂ ਹੋਇਆ ਭਾਈ ਫਤੇ ਸਿੰਘ ਯੋਧਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ ਵਜ਼ੀਰ ਖਾਨ ਦਾ ਜਦੋਂ ਮੋਢਾ ਵੜਤਾ ਸਾਰੇ ਤੇ ਖਬਰ ਫੈਲ ਗਈ ਵੀ ਮਾਰੇ ਆ ਗਿਆ ਵਜ਼ੀਰ ਖਾਨ ਮਾਰੇ ਆ ਗਿਆ ਵਜ਼ੀਰ ਖਾਨ ਸਾਰੀ ਫੌਜ ਜਿਹੜੀ ਖਰੀਦ ਕੇ ਲਿਆਇਆ ਸੀ ਜਾਂ ਜਿਹੜੀ ਤਨਖਾਹ ਵਾਲੀ ਫੌਜ ਸੀਗੀ ਮਿੰਟੋ ਸਕੈਂਟੀ ਮੈਦਾਨ ਖਾਲੀ ਹੋ ਗਿਆ ਉੱਥੇ ਜਦੋਂ ਤੜਫ ਰਿਆ ਸੀ ਵਜ਼ੀਰ ਖਾਨ ਉਹ ਧਰਤੀ ਤੇ ਨਹੀਂ ਛੱਡਿਆ ਗੁਰੂਦੇਵ ਸਿੰਘ ਕਹਿੰਦੇ ਤੈਨੂੰ ਉੱਥੇ ਹੀ ਲੈ ਕੇ ਜਾਵਾਂਗੇ ਸਰੰਦ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ ਉਹ ਫਿਰ ਉੱਥੇ ਲੈ ਕੇ ਗਏ ਉਹਨੂੰ ਉੱਥੇ ਕਿਵੇਂ ਲੈ ਕੇ ਗਏ ਘੋੜਿਆਂ ਦੇ ਮਗਰ ਪਾਲਿਆ ਵਜ਼ੀਰ ਖਾਨ 20 ਕਿਲੋਮੀਟਰ ਸੀ ਛੱਪੜ ਚਿੜੀ ਤੋਂ ਬੜਾ ਚੰਗਾ ਸਰਹੰਦ 20 ਕਿਲੋਮੀਟਰ ਉਹਨੂੰ ਕੜੀਸਕੇ ਸਰਹੰਦ ਲੈ ਕੇ ਗਏ ਹੰਕਾਰ ਚ ਆਏ ਨੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਚ ਚਨਵਾਇਆ ਸੀਗਾ ਵਜ਼ੀਰ ਖਾਂ ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਤਖਤਾਂ ਦੇ ਰਾਜੇ ਕੰਨਾਂ ਬਦਲਦੇ ਰਹਿੰਦੇ ਆ ਕੰਨ ਸਰਹੰਦ ਦਾ ਮੈਂ ਆ ਇੱਥੇ ਵਜ਼ੀਰ ਖਾਂ ਸੀ ਵਜ਼ੀਰ ਖਾਂ ਹੈ ਤੇ ਵਜ਼ੀਰ ਖਾਂ ਹੀ ਰਹੂਗਾ ਉਹੀ ਵਜ਼ੀਰ ਖਾਂ ਨੂੰ ਅੱਜ ਲਹੂ ਲਹਾਨ ਗੁਰੂ ਦੇ ਸਿੱਖ ਸਰੰਦ ਦੀਆਂ ਗਲੀਆਂ ਚ ਕਸੀਟ ਰਹੇ ਨੇ ਕੋੜਿਆਂ ਦੇ ਪਿੱਛੇ ਉਸ ਤੋਂ ਬਾਅਦ ਉਹਨੂੰ ਸਰਹੰਦ ਦੇ ਸਾਰੇ ਲੋਕਾਂ ਦੇ ਸਾਹਮਣੇ ਇੱਕ ਝੰਡਾ ਦਾ ਦਰਖਤ ਸੀਗਾ ਰੱਸਾ ਪਾ ਕੇ ਉਹਨੂੰ ਝੰਡੇ ਦੇ ਦਰਖਤ ਤੇ ਪੁਠਾ ਟੰਗਿਆ ਗਿਆ ਕਹਿੰਦੇ ਜਦੋਂ ਉਹਨੂੰ ਪੁਠਾ ਟੰਗਿਆ ਗਿਆ ਥੱਲੇ ਪਰਾਲੀ ਲਾ ਕੇ ਨਾ ਥੱਲੇ ਪਰਾਲੀ ਲਾ ਕੇ ਉਹ ਤੇ ਥੋੜੀ ਜੀ ਅੱਗ ਲਾਈ ਉਹਦਾ ਸਰੀਰ ਇੱਕਦਮ ਨਹੀਂ ਮੱਚਿਆ ਅੱਧ ਅੱਧ ਮੱਚਿਆ ਸਰੀਰ ਹੋ ਗਿਆ ਉਹਦਾ ਉਸ ਤੋਂ ਬਾਅਦ ਗਿਰਜਾਂ ਬਾਜ ਆ ਕੇ ਉਹਨੂੰ ਨੋਚ ਨੋਚ ਕੇ ਉਹਦੇ ਸਰੀਰ ਨੂੰ ਖਾਦਾ ਤੇ ਉਹ ਤੜਫ ਤੜਕ ਕੇ ਮਰਿਆ ਆ ਅੰਤ ਵਜ਼ੀਰ ਖਾਨ ਨੂੰ ਪਪਾ ਬੰਦਾ ਸਿੰਘ ਬਹਾਦਰ ਨੇ ਦਿੱਤਾ ਜੇ ਆ ਅੰਤ ਨਾ ਹੁੰਦਾ ਵਜ਼ੀਰ ਖਾਨ ਦਾ ਤਾਂ ਉਹ ਇੱਕ ਰੈਂਦਾ ਸਿੱਖਾਂ ਦੇ ਅੰਦਰ ਹੁਣ ਆਇਆ ਵੀ ਗੁਰੂ ਦੇ ਸਿੰਘਾਂ ਨੇ ਬਦਲਾ ਲੈ ਲਿਆ ਉਹਦੇ ਅੰਜਾਮ ਤੱਕ ਉਹਨੂੰ ਪਹੁੰਚਾਤਾ ਸਰਹੰਦ ਸੀ ਜਿਹੜਾ ਸਰਹੰਦ ਫਿਰ ਫਤਿਹ ਕਰ ਲਿਆ ਸਿੱਖਾਂ ਨੇ ਪਹਿਲਾ ਜਿਹੜਾ ਸਿੱਖ ਰਾਜ ਖਾਲਸਾ ਰਾਜ ਪਹਿਲਾ ਜਿਹੜਾ ਕਾਇਮ ਹੋਇਆ ਉਹ ਸਰਹੰਦ 'ਚ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਜ ਸਿੰਘ ਨੂੰ ਉੱਥੋਂ ਦਾ ਸੂਬੇਦਾਰ ਨਿਯੁਕਤ ਕਰਤਾ ਸਰਹੰਦ ਬਹੁਤ ਵੱਡਾ ਸੂਬਾ ਸੀਗਾ ਪੰਜਾਬ ਦਾ 52 ਲੱਖ ਆਮਦਨ ਸੀਗੀ ਸਰੰਦ ਦੀ 1 ਸਾਲ ਦੀ ਉਹਨੂੰ ਬਾਬਨੀ ਸਰੰਦ ਵੀ ਕਹਿੰਦੇ ਹੁੰਦੇ ਸੀ ਕਹਿੰਦੇ ਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤਾ ਸਰੰਦ ਫਰੰਦ ਤੇ ਉਸ ਟਾਈਮ ਤੇ ਦੱਸਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ 3 ਕਰੋੜ ਰੁਪਈਆ ਕਬਜ਼ੇ ਚ ਲਿਆ ਔਰ ਉਹ ਕਿਸੇ નિર્ਦੋਸ਼ਾਂ ਨੂੰ ਲੁੱਟਿਆ ਨਹੀਂ ਹੈਗਾ ਕਿਸੇ ਕਿਸੇ ਦੇ ਘਰ ਚ ਡਾਕਾ ਨਹੀਂ ਮਾਰਿਆ ਹੈਗਾ ਚਾਨੰਦ ਦਾ ਪੈਸਾ ਵਜ਼ੀਰ ਖਾਨ ਦਾ ਪੈਸਾ ਜਿਹੜਾ ਇਹਨਾਂ ਨੇ ਹੋ ਕੀਤਾ ਹੋਇਆ ਸੀਗਾ 3 ਕਰੋੜ ਰੁਪਈਆ ਗੱਡਿਆਂ ਤੇ ਲੱਦ ਕੇ ਫਿਰ ਉਹਨਾਂ ਨੇ ਲੋਗੜ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਨੇ ਲੋਕ ਡਰੇ ਹੋਏ ਜਿਵੇਂ ਸਿੱਖ ਹੁਣ ਸਾਰੇ ਮੁਗਲਾਂ ਦਾ ਜਾਂ ਇੱਥੋਂ ਦੇ ਲੋਕਾਂ ਦਾ ਉਹੀ ਹਾਲ ਕਰਨਗੇ ਜਿਹੜਾ ਮੁਗਲ ਸਿੱਖਾਂ ਦਾ ਕਰਦੇ ਹੁੰਦੇ ਸੀ ਵੀ ਸਾਡੇ ਬੱਚਿਆਂ ਨੂੰ ਮਾਰ ਦੇਣਗੇ ਸਾਨੂੰ ਮਾਰ ਦੇਣਗੇ ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਕੱਟ ਕੀਤਾ ਉਥੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਤੁਹਾਨੂੰ ਡਰ ਕਿਸੇ ਵੀ ਬੇਕਸੂਰ ਨੂੰ ਸਿੱਖ ਹੱਥ ਨਹੀਂ ਲਾਉਣਗੇ ਪਰ ਕਹਿੰਦੇ ਜਿਹਦਾ ਕਸੂਰ ਆ ਉਹਨੂੰ ਬਖਸ਼ਿਆ ਨਹੀਂ ਜਾਣਾ ਤਾਂ ਕਹਿੰਦੇ ਨੇ ਵੀ ਉਥੇ ਜਿਹੜੇ ਮੁਗਲਾਂ ਦੇ ਵਜ਼ੀਰ ਖਾਨ ਵਰਗਿਆਂ ਦੇ ਕਿਲੇ ਸੀਗੇ ਉਹ ਨਿਸ਼ ਤੋਂ ਨਾਬੂਦ ਕੀਤੇ ਬੰਦਾ ਸਿੰਘ ਬਹਾਦਰ ਨੇ ਢਾਹੇ ਉਥੇ ਪਰ ਜਿਹੜੀਆਂ ਧਾਰਮਿਕ ਇਮਾਰਤਾਂ ਸੀਗੀਆਂ ਮੁਸਲਮਾਨਾਂ ਦੀਆਂ ਕਿਤੇ ਕੋਈ ਮਜ਼ਾਰ ਆ ਕਿਤੇ ਕੋਈ ਮਸਜਿਦ ਆ ਉਹ ਇੱਕ ਵੀ ਨਹੀਂ ਢਾਹੀ ਉਹ ਅੱਜ ਵੀ ਮੌਜੂਦ ਨੇ ਉਥੇ ਇੱਥੋਂ ਤੱਕ ਕਿ ਇੱਕ ਸਰਹੰਦੀ ਸ਼ੇਖ ਸੀਗਾ ਜਿਹੜਾ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੇ ਤੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੇ ਖੁਸ਼ ਹੋਏ ਸੀਗੇ ਜਿਹੜੇ ਉਹਨਾਂ ਦੀਆਂ ਮਜ਼ਾਰਾਂ ਨੂੰ ਵੀ ਹੱਥ ਨਹੀਂ ਲਾਇਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਤੂੰ ਤੁਸੀਂ ਕਹੋਗੇ ਸੁੱਚਾ ਨੰਦ ਦਾ ਕੀ ਹੋਇਆ ਸੁੱਚਾ ਨੰਦ ਉੱਥੋਂ ਭੱਜਿਆ ਆਇਆ ਸੀ ਆਈ ਬਾਦ ਸਿੰਘ ਤੋਂ ਡਰਦਾ ਅੰਨਾ ਪੈਸਾ ਸੀ ਉਹਦੇ ਕੋਲ ਅੰਨਾ ਪੈਸਾ ਉਸ ਬੰਦਾ ਸੀਗਾ ਵਜ਼ੀਰ ਖਾਨ ਦਾ ਸਿੱਖਾਂ ਨੇ ਕਬਜ਼ਾ ਕਰ ਲਿਆ ਸਰਾਂਦ ਤੇ ਚਾਰੇ ਪਾਸੇ ਸਿੱਖ ਹੀ ਸਿੱਖ ਸਰਾਂਦ ਚ ਸੁੱਚਾ ਨੰਦ ਹਜੇ ਵੀ ਉਸੇ ਹੀ ਸ਼ਹਿਰ ਚ ਫਿਰਦਾ ਏ ਕਿਉਂ ਨਹੀਂ ਨਿਕਲਿਆ ਉਹ ਕਿਉਂ ਨਹੀਂ ਭੱਜ ਪਾਇਆ ਉਹਦੇ ਲਾਲਚ ਨੇ ਜਾਨ ਨਹੀਂ ਦਿੱਤਾ ਉਹਨੂੰ ਉਹਦੇ ਕੋਲ ਦੌਲਤ ਇੰਨੀ ਸੀ ਸਕੀਮਾਂ ਘੜਦਾ ਰਿਆ ਵੀ ਮੈਂ ਆਪਣੀ ਦੌਲਤ ਲੈ ਕੇ ਕਿਵੇਂ ਨਿਕਲਾਂ ਇਥੇ ਕਿਸੇ ਨੇ ਫਿਰ ਖਬਰ ਦਿੱਤੀ ਵੀ ਸੁਚਾਨਾ ਦੇ ਇੱਥੇ ਆ ਫਿਰ ਉਹਦਾ ਕੀ ਹਾਲ ਕੀਤਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਉਹਨੂੰ ਗ੍ਰਿਫਤਾਰ ਕਰਕੇ ਕਹਿੰਦੇ ਉਹਦੇ ਨੱਕ 'ਚ ਨਕੇਲ ਪਾਤੀ ਉਹਦੇ ਨੱਕ 'ਚ ਨਕੇਲ ਪਾਤੀ ਤੇ ਉਹਨੂੰ ਕਹਿੰਦੇ ਵੀ ਤੂੰ ਭੀਖ ਮੰਗ ਸਰੰਦ ਦੀਆਂ ਗਲੀਆਂ 'ਚ ਛੰਦ ਦੀਆਂ ਗਲੀਆਂ 'ਚ ਭੀਖ ਮੰਗੀ ਫਿਰ ਉਹਨੇ ਫਿਰ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੇ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਸਿੱਕੇ ਵੀ ਚਲਾਏ ਮੋਹਰੇ ਵੀ ਚਲਾਈਆਂ ਮਤਲਬ ਬਾਬਾ ਬੰਦਾ ਸਿੰਘ ਬਹਾਦਰ ਨੇ ਐਡੀ ਵੱਡੀ ਜੰਗ ਜਿੱਤੀ ਖਤਪਾਲਟ ਕੀਤਾ ਆਪਦੇ ਨਾਮ ਤੇ ਇੱਕ ਵੀ ਸਿੱਕਾ ਨਹੀਂ ਚਲਾਇਆ ਨਾ ਆਪਦੇ ਆਪ ਨੂੰ ਕਿਤੋਂ ਦਾ ਸੂਬੇਦਾਰ ਨਿਯੁਕਤ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਉਦੋਂ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਜ਼ਮੀਨਾਂ ਬਾਹੁੰਦੇ ਸੀ ਉਹਨਾਂ ਦੇ ਨਾਮ ਨਹੀਂ ਸੀ ਜ਼ਮੀਨਾਂ ਜ਼ਮੀਨਾਂ ਵੱਡੇ ਵੱਡੇ ਤਰਨਾਟਾਂ ਦੇ ਨਾਮ ਹੁੰਦੀਆਂ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਇਹ ਹੁਕਮ ਜਾਰੀ ਕੀਤਾ ਸੀ ਜਿਹੜਾ ਜ਼ਮੀਨ ਬਾਹੂਗਾ ਉਹ ਉਹਦੀਆਂ ਰਜਿਸਟਰੀਆਂ ਕਰਾਓ ਉਹਦੇ ਨਾਮ ਕਰੋ ਜ਼ਮੀਨ ਸਹੀ ਹੈ ਅੱਜ ਦੇ ਛੋਟੇ ਕਿਸਾਨ ਨੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਬਦੌਲਤ ਨੇ ਉਸ ਤੋਂ ਬਾਅਦ ਫਿਰ ਜਿਹੜਾ ਸਿੱਖ ਰਾਜ قائم ਹੋਇਆ ਮਹਾਰਾਜਾ ਰਣਜੀਤ ਸਿੰਘ ਦਾ ਵੀ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਤੋਂ ਪ੍ਰੇਰਿਤ ਸੀਗਾ 2 ਲੀਟਰ ਕੀ ਠੰਡ ਮਿਲੇ ਹਾਂਜੀ ਜੀ AC ਜੀ ਐਂਡ ਆਫ ਜੀਰ ਖਾਨ ਜੀ ਮੈਂ ਕਹਿੰਦੀ ਹਾਂ ਕਿ ਬਹੁਤ ਹੀ ਵਧੀਆ ਹੋਇਆ ਕਿਉਂਕਿ ਬੇਸ਼ੱਕ 5 ਸਾਲ ਗੁਜ਼ਰ ਗਏ 50 ਸਾਲਾਂ ਬਾਅਦ ਵੀ ਉਹਦਾ ਜੋ ਐਂਡ ਹੋਇਆ ਨਾ ਜੋ ਅਖੀਰ ਹੋਇਆ ਹੈ ਬੱਲ ਇਟ ਉਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ ਕਿਉਂਕਿ ਉਹ ਮੇਰੀ ਯਾਰ ਛੋਟੇ ਛੋਟੇ ਬੱਚਿਆਂ ਤੇ ਇੰਨਾ ਕੁ ਜ਼ੁਲਮ ਕੀਤਾ ਕੋਈ ਇਹ ਨਹੀਂ ਕਿ ਸਿਰਫ ਉਹ ਉਹਨਾਂ ਸਿੱਖਾਂ ਤੇ ਮੁਸਲਮਾਨਾਂ ਤੇ ਵੀ ਐਵੇਂ ਜ਼ੁਲਮ ਕਰਦਾ ਸੀ ਹਾਂਜੀ ਕਿਉਂਕਿ ਉਹ ਕਹਿੰਦਾ ਸੀ ਕਿ ਮੇਰੀ ਹੁਕਮਰਾਨੀ ਹੈ ਮੇਰਾ ਹੀ ਹੁਕਮ ਮੰਨਿਆ ਜਾਏ ਬਿਲਕੁਲ ਤੇ ਬਾਕੀ ਬੱਧ ਸਿੰਘ ਬਹਾਦਰ ਦੀ ਹਿੰਮਤ ਨੂੰ ਯਾਰ ਉਹਨਾਂ ਦੀ ਵੀ ਹਾਂ ਲੇਕਿਨ ਇਹ ਕਿ ਹਿੰਮਤ ਨੂੰ ਕਿ ਉਹਨਾਂ ਦੀ ਜਦੋਂ ਜੰਗ ਹੋਈ ਨਾ ਉਹਨਾਂ ਦੇ ਜਦੋਂ ਵਜ਼ੀਰ ਖਾਨ ਤੇ ਇਹ ਉਹਨਾਂ ਦੇ ਵਜ਼ੀਰ ਖਾਨ ਉਹਨਾਂ ਦੇ ਅੱਗੇ ਪਹਿਲੇ ਸਭ ਤੋਂ ਵੱਡੇ ਵੱਡੇ ਹਾਥੀ ਸਨ ਠੀਕ ਹੈ ਉਸ ਤੋਂ ਬਾਅਦ ਪਿੱਛੇ ਤੋਪਾਂ ਖਲਾਰੀਆਂ ਗਈਆਂ ਫਿਰ ਉਹ ਉਹਦੇ ਕੋਲ ਫੌਜੀ ਵੇਖਣਾ ਕਹਿੰਦੇ ਲੱਖ ਤੋਂ ਵੀ ਜ਼ਿਆਦਾ ਵਾਲੇ ਲੱਖਾਂ ਦੇ ਹਿਸਾਬ ਨਾਲ ਸੀ ਨਾ ਉਹਨਾਂ ਕੋਲ ਤੇ ਬਾਕੀ ਲੇਕਿਨ ਇਹ ਹੈ ਕਿ ਉਹਨਾਂ ਦੀ ਹਿੰਮਤ ਨੂੰ ਦਾਤ ਦੇਣੀ ਚਾਹੀਦੀ ਹੈ ਕਿ ਹਿੰਮਤ ਦਾਮ ਜ਼ਾਹਿਰ ਕਰਦੇ ਹੋਏ ਉਹਨਾਂ ਨੇ ਵਜ਼ੀਰ ਖਾਨ ਦਾ ਐਂਡ ਕੀਤਾ ਤੇ ਬੜਾ ਹੀ ਚੰਗਾ ਐਂਡ ਕੀਤਾ ਕਿ ਨਾਨ ਵਾਲੀਆਂ نسلਾਂ ਵੀ ਯਾਦ ਕਰਨ ਕਿ ਐਂਜ ਦਾ ਉਹਦਾ ਅਖੀਰ ਹੋਇਆ ਠੀਕ ਹੈ ਬਾਕੀ ਗੱਲ ਕੀਤੀ ਕੇ ਇਹ ਗੁਰੂ ਨੇ ਪਹਿਲੇ ਕਹਿ ਦਿੱਤਾ ਸੀ ਜਦੋਂ ਉਹਨਾਂ ਬੱਚਿਆਂ ਨੂੰ ਮਾਰਿਆ ਗਿਆ ਸੀ ਨਾ ਹਾਂਜੀ ਉਹਨਾਂ ਨੇ ਕਿਹਾ ਕਿ ਬਸ ਮੁਗਲਾਂ ਦਾ ਜਿਹੜਾ ਨਾ ਹੁਣ ਉਹ ਖਤਮ ਹੋ ਗਿਆ ਅੱਛਾ ਬੰਦਾ ਸਿੰਘ ਬਹਾਦਰ ਦੀ ਦੇਖੋ ਕਿੰਨੀ ਵਧੀਆ ਗੱਲ ਲੱਗੀ ਕਿ ਜਦੋਂ ਜੰਗ ਜਿੱਤ ਲਈ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਮੁਸਲਮਾਨ ਉਹਨਾਂ ਦੇ ਮਤਲਬ ਕਿ ਵਜ਼ੀਰ ਖਾਨ ਉਹਨਾਂ ਦੇ ਜਿੰਨਾਂ ਵੀ ਉੱਥੇ ਘਾਰ ਜੋ ਵੀ ਸਾਰਾ ਸ਼ਹਿਰ ਆ ਰਿਹਾ ਸੀ ਲੇਕਿਨ ਉਹਨਾਂ ਨੇ ਮਸਜਿਦ ਜਿਹਨੀਆਂ ਉਹਨਾਂ ਦੇ ਮਤਦਿਰਬਾਰ ਵਗੈਰਾ ਸਨ ਇਹਨਾਂ ਨੂੰ ਕਿਸੇ ਚੀਜ਼ ਨੂੰ ਵੀ ਉਹਨਾਂ ਨੇ ਹੱਦ ਤੱਕ ਨਹੀਂ ਲਾਇਆ ਉਹ ਹਜੇ ਤੱਕ ਉੱਠੇ ਹੋਣੀ ਹੈ ਕਿ ਕਿ ਅਗਲੇ ਇਨਸਾਨ ਦੇ ਮਜ਼ਹਬ ਦਾ ਵੀ ਉਹਨਾਂ ਨੇ ਇੰਨਾ ਇhtram ਦਾ ਸੀ ਕਿ ਬਾਦਰ ਨੇ ਇੱਕ ਹੋਰ ਵਧੀਆ ਕੰਮ ਕੀਤਾ ਕਿ ਉਹਨੇ ਕਿਹਾ ਕਿ ਜਿਹੜੇ ਵੱਡੇ ਵੱਡੇ ਜ਼ਿੰਮੇਦਾਰੀਆਂ ਮਤਲਬ ਕਿ ਉਥੇ ਦੇ ਬਾਦਸ਼ਾਹ ਨੇ ਉਹਨਾਂ ਨੂੰ ਜ਼ਮੀਨਾ ਕੀ ਕਰਨੀਆਂ ਜਿਹੜੇ ਬਾਹਰੇ ਇਹਨਾਂ ਨੂੰ ਰਜਿਸਟਰੀਆਂ ਲੈ ਕੇ ਦੀ ਛੋਟੇ ਜਿਹੜੇ ਕਿਸਾਨ ਨੇ ਉਹਨਾਂ ਨੇ ਲਿਆ ਕੇ ਹਾਂ ਉਹਨਾਂ ਨੂੰ ਲੈ ਕੇ ਦਿੱਤੀ ਤੇ ਇੱਕ ਹੋਰ ਉਹਨਾਂ ਨੇ ਬੜੀ ਵਧੀਆ ਗੱਲ ਮਤਲਬ ਕੰਮ ਕੀਤਾ ਕਿ ਇੰਨੀ ਵੱਡੀ ਜੰਗ ਉਹਨਾਂ ਨੇ ਫਤਹ ਕੀਤੀ ਇੰਨੀ ਵੱਡੀ ਜੰਗ ਉਹਨਾਂ ਨੇ ਹਾਂ ਤੇ ਆਪਣੀ ਕੋਈ ਡਿਮਾਂਡ ਨਹੀਂ ਆਪਣੀ ਕੋਈ ਡਿਮਾਂਡ ਨਹੀਂ ਆਪਣੇ ਨਾਲ ਦਾ ਕੋਈ ਸਿੱਕਾ ਨਹੀਂ ਠੀਕ ਹੈ ਤੇ ਉਹਨਾਂ ਨੇ ਗੁਰੂ ਸਾਹਿਬ ਤੇ ਛੋਟੇ ਸਾਹਿਬ ਜਿਆਦੇ ਦੇ ਨਾਂ ਦੇ ਸਿੱਕੇ ਚਲਾਏ ਚਲਾਏ ਨੇ ਬੜੀ ਵਧੀਆ ਇਹ ਉਹਨਾਂ ਦੀ ਗੱਲ ਹੈ ਯਾਰ ਬਾਕੀ ਐਂਡ ਜੋ ਹੋਇਆ ਵਜ਼ੀਰ ਖਾਨ ਦਾ ਇਹ ਬੜਾ ਹੀ ਚੰਗਾ ਹੋਇਆ ਹੈ ਲੇਕਿਨ ਬੰਦਾ ਸਿੰਘ ਬਹਾਦਰ ਜਿਹੜੇ ਨੇ ਉਹਨਾਂ ਦੀ ਦਾਤ ਨੂੰ ਵੀ ਸਲਾਮ ਦੀ ਕਰਨਾ ਚਾਹੀਦਾ ਹੈ ਕਿ ਇੰਨੀ ਵੱਡੀ ਜੰਗ ਜਿਹੜੀ ਉਹਨਾਂ ਨੇ ਫਤਹ ਕੀਤੀ ਬਾਕੀ ਵੀਡੀਓ ਕਿਦਾਂ ਦੀ ਲੱਗੀ ਆਪਣੇ ਈਵਰਸ ਨੂੰ ਪੁੱਛਦੇ ਆ ਅੱਛੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਚੈਨਲ ਤੇ ਨਵੇਂ ਆਨ ਵਾਲੇ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਬੈਲ ਆਈਕਨ ਦੇ ਬਟਨ ਨੂੰ ਵੀ ਦਬਾ ਦੇਣ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਲਾਜ਼ਮੀ ਕਰਿਆ ਕਰੋ ਅਗਰ ਵੀਡੀਓ ਅੱਛੀ ਲੱਗਦੀ ਹੁੰਦੀ ਹੈ ਤੇ ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ ਬਾਕੀ ਅਗਰ ਤੁਸੀਂ ਕੋਈ ਹੋਰ ਵੀਡੀਓ ਤੇ ਰਿਐਕ ਆਪਣੇ ਤੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ ਸਾਨੂੰ ਦੋ ਇਜਾਜ਼ਤ ਮਿਲਦੀ ਹੈ ਜੀ ਨੈਕਸਟ ਵੀਡੀਓ ਵਿੱਚ ਗੁੱਡ ਬਾਏ ਟੇਕ ਕੇ ਰਹਿਣਾ